ਦੋ ਤਰ੍ਹਾਂ ਦੇ ਮਿਸਤਰੀ ਹੁੰਦੇ ਨੇ। ਇੱਕ ਤਾਂ ਉਹ ਹੁੰਦੇ ਨੇ ਜਿਹੜੇ ਆਪਦੇ ਚੇਲਿਆਂ ਨੂੰ ਮਤਲਬ ਪੂਰੀ ਫੁੱਲ ਸਪੋਰਟ ਕਰਦੇ ਨੇ ਵੀ ਉਹ ਅੱਗੇ ਵਧਣ, ਤਰੱਕੀ ਕਰਨ ਤੇ ਆਪਦਾ ਕੰਮ ਕਰਨ। ਤੇ ਇੱਕ ਇਹ ਹੁੰਦੇ ਨੇ ਵੀ ਆਪਾਂ ਗੁਣ ਨਹੀਂ ਦੇਣਾ ਕਿਸੇ ਨੂੰ, ਵੀ ਇਹ ਸਿੱਖ ਕੇ ਗਾਹਾਂ ਨਾ ਵਾਜੇ। ਜਿਹੜੇ ਦੂਜੇ ਨੰਬਰ ਵਾਲੇ ਨੇ ਨਾ, ਉਹ ਬੰਦੇ ਉੱਥੇ ਹੀ ਰਹਿੰਦੇ ਨੇ, ਉਹ ਗਾਹਾਂ ਤਰੱਕੀ ਨਹੀਂ ਕਰਦੇ। ਆਪਦੇ ਅੱਖੀਂ ਮੈਂ ਦੇਖ ਰਿਹਾ ਇਸ ਟਾਈਮ ਇੰਡੀਆ 'ਚ ਸੀਗੇ ਜਿਹੜੇ, ਜਿਨ੍ਹਾਂ ਨੇ ਮਤਲਬ ਕੋਈ ਐਦਾਂ ਦੀਆਂ ਚੀਜ਼ਾਂ ਕੀਤੀਆਂ, ਉਹ ਬੰਦੇ ਉੱਥੇ ਹੀ ਨੇ ਅੱਜ।
ਹੂੰ।
ਕੋਈ ਬਾਹਲੀ ਤਰੱਕੀ ਵਾਲੀ ਗੱਲ ਨਹੀਂ ਹੈਗੀ। ਤੁਸੀਂ ਬਸ ਆਪਦੇ ਕੰਨੀਓਂ ਚੰਗੇ ਕਰਮ ਕਰੋ, ਅਗਲਾ ਤੁਹਾਡਾ ਅਹਿਸਾਨ ਮੰਨੇ ਨਾ ਮੰਨੇ ਉਹ ਗੱਲ ਵੱਖਰੀ ਹੈ।
ਤੁਸੀਂ ਅੱਕਦੇ ਨਹੀਂ, ਮੈਨੂੰ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ।
ਕੰਮ ਕੋਈ ਵੀ ਯਾਰ, ਬਸ ਜ਼ਿੰਮੇਵਾਰੀ ਨਾਲ ਕਰੋ।
ਹੂੰ।
ਤੁਹਾਡੇ ਕੰਮ ਕਰਕੇ ਕਿਸੇ ਹੋਰ ਬੰਦੇ ਦਾ ਕੰਮ ਨਹੀਂ ਖੜਨਾ ਚਾਹੀਦਾ।
ਨਹੀਂ ਖੜਨਾ ਚਾਹੀਦਾ, ਸਹੀ।
ਸੋ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਫੇਰ ਆਪਾਂ toronto ਜਾ ਰਹੇ ਹਾਂ। ਪਿਛਲਾ ਬਲੌਗ ਜੇ ਤੁਸੀਂ ਦੇਖਿਆ ਹੋਊਗਾ, ਪਿਛਲੇ ਤੋਂ ਪਿਛਲਾ, ਜਿਹਦੇ ਵਿੱਚ ਕਿ ਆਪਾਂ toronto ਹੁੱਡ ਬਣਾਇਆ ਸੀ, ਜਿਹੜਾ ਆਪਾਂ ਹੁੱਡ ਲਾ ਕੇ ਆਏ ਸੀ, ਉੱਥੇ ਫਰੇਮ ਦੁਬਾਰੇ ਬਣਾਉਣਾ ਸੀਗਾ। ਕੱਲ੍ਹ ਵਾਲੇ ਬਲੌਗ 'ਚ ਆਪਾਂ ਨੇ ਫਰੇਮ ਬਣਾਇਆ ਸੀਗਾ ਤੇ ਹੁਣ ਆਪਾਂ ਉਹ ਫਰੇਮ ਲਾਉਣ ਜਾ ਰਹੇ ਹਾਂ। ਨਾਲੇ ਇੱਕ ਛੋਟਾ ਜਿਹਾ ਪੀਸ ਸੀ ਉੱਪਰ ਟੌਪ ਤੇ ਲੱਗਣ ਵਾਲਾ, ਛੱਤ ਤੇ ਹੁੱਡ ਦੇ ਉੱਤੇ ਜਗ੍ਹਾ ਖਾਲੀ ਸੀ, ਉਹ ਪੀਸ ਲਾਵਾਂਗੇ ਤੇ ਉਹ ਸ਼ੈਲਫਾਂ ਧਰਾਂਗੇ। ਸਿਲੀਕੋਨ ਸੁੱਕ ਗਈ ਹੋਣੀ ਆ, ਫਿਰ ਤੁਹਾਨੂੰ ਸਾਰਾ ਕੰਮ ਫਾਈਨਲ ਹੋਏ ਤੇ ਦਿਖਾਉਣੇ ਆ ਕਿਵੇਂ ਦਾ ਲੱਗਦਾ। ਤਾਂ ਚਲੋ ਹੁਣ ਆਪਾਂ toronto ਲੈ ਕੇ ਚੱਲਦੇ ਹਾਂ ਤੁਹਾਨੂੰ। ਕੋਈ ਬਿਲਡਿੰਗ ਸਾਰੀ ਉਹ ਸ਼ੀਸ਼ੇ ਦੀ ਹੈ। ਉਹ ਗੋਲਾਈ ਵਾਲਾ ਪਾਰਟ ਦੇਖੋ ਕਿੰਨਾ ਵਧੀਆ ਲੱਗਦਾ ਹੈ ਹਨਾ। ਸੋ ਕੰਮ ਬਈ ਤੁਸੀਂ ਦੇਖ ਲਿਆ, ਆਪਾਂ ਨੇ ਕੰਪਲੀਟ ਕਰਤਾ ਤੇ ਹੁਣ ਆਪਾਂ ਚੱਲੇ ਆਂ ਸ਼ਾਪ ਤੇ। ਜਿਹੜਾ ਇਬਰਾਹਿਮ ਹੈ ਆਪਣੇ ਨਾਲ ਦਾ, ਉਹ ਸਨਮੈਕਾ ਪੇਸਟ ਕਰਵਾਉਣ ਗਿਆ ਹੋਇਆ ਪੀਸਾਂ ਤੇ, ਸ਼ੀਟਾਂ ਦੇ ਉੱਤੇ, ਤੇ ਉਹਨਾਂ ਦੇ ਵਿੱਚ ਆਪਾਂ ਪੀਸ ਕੱਟਾਂਗੇ। Then ਫਿਰ ਆਪਾਂ ਇੱਕ ਸਕੂਲ ਦੇ ਵਿੱਚ ਜਾਣਾ। ਇਹ ਇੱਕ ਅਲੱਗ ਸਕੂਲ ਹੈ। ਇਹ ਸਕੂਲ ਦੇ ਵਿੱਚ ਸਾਡੇ ਵਾਲੇ ਮਤਲਬ ਗੋਰੇ ਨੇ 2 ਸਾਲ ਪਹਿਲਾਂ ਕੰਮ ਕੀਤਾ ਸੀ, ਉੱਥੇ ਥੋੜ੍ਹਾ ਜਿਹਾ ਕੰਮ ਹੋਰ ਕਰਨਾ ਤੇ ਉੱਥੇ ਚੱਲਦੇ ਆਪਾਂ। ਆਪਾਂ ਪਹਿਲਾਂ ਸ਼ਾਪ ਤੇ ਚੱਲਦੇ ਹਾਂ। ਆਪਾਂ ਸ਼ਾਪ ਤੇ ਆ ਗਏ ਸੀ ਬਈ, ਤੇ ਇਬਰਾਹਿਮ ਮਟੀਰੀਅਲ ਵੀ ਲਿਆ ਆ। ਆਹ ਦੇਖੋ, ਆਹ ਸ਼ੀਟਾਂ ਪੇਸਟ ਕਰਵਾਈਆਂ ਨੇ ਆਪਾਂ ਨੇ। ਹੁਣ ਇਹ ਸਕੂਲ ਦਾ ਆਪਣੇ ਵਾਲੇ EMPLOYER ਨੇ ਡਰਾਇੰਗ ਭੇਜਤੀ। ਹੁਣ ਆਪਾਂ ਇਹਦੇ ਪੀਸ ਕੱਟ ਕੇ ਇਹਦੇ ਆਲੇ ਦੁਆਲੇ ਐਜ ਟੇਪ ਲਾ ਕੇ ਫਿਰ ਉਹ ਸਕੂਲ 'ਚ ਲੈ ਕੇ ਚੱਲਾਂਗੇ। ਫਿਰ ਤੁਹਾਨੂੰ ਦਿਖਾਉਂਦੇ ਹਾਂ। ਮੈਂ ਵੀ ਨਹੀਂ ਦੇਖਿਆ ਵੈਸੇ ਸਕੂਲ ਕਿਹੋ ਜਿਹਾ ਉਹ, ਕਿੱਥੇ ਆ। ਫਿਰ ਜਦੋਂ ਆਹ ਕੰਪਲੀਟ ਕਰ ਲਏ, ਫਿਰ ਆਪਾਂ ਕਟਿੰਗ ਕਰਕੇ ਉੱਥੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਸਕੂਲ। ਤੇ ਚਲੋ ਪਹਿਲਾਂ ਆਪਾਂ ਪੀਸ ਕੱਟ ਲਈਏ। ਸਰਦੂਲ ਨੂੰ ਲਾਇਆ ਹੋਇਆ ਆਪਣੇ ਮਟੀਰੀਅਲ ਵੱਢਣ। ਇਹਨੂੰ ਹੁਣ ਮੈਂ ਕੰਮ ਦਿੰਦਾ ਹੁੰਦਾ ਕਟਿੰਗ ਵਾਲਾ, ਤਾਂ ਕਿ ਇਹਦਾ ਹੱਥ ਖੁੱਲ੍ਹ ਜੇ।
ਮਟੀਰੀਅਲ ਆਪਾਂ ਵੱਢ ਲਿਆ ਬਈ, ਹੁਣ ਆਪਾਂ ਜਾ ਰਹੇ ਹਾਂ ਸਕੂਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਕਿਹੜਾ ਸਕੂਲ ਆ ਉਹ। ਮੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਵੀ ਦੇਖ ਕੇ ਪਤਾ ਲੱਗੂਗਾ, ਮੈਂ ਗਿਆ ਨਹੀਂ ਹੈਗਾ ਪਹਿਲਾਂ। ਹੁਣ ਇਸ ਟਾਈਮ 4 ਵੱਜ ਗਏ, ਇਸ ਕਰਕੇ ਹਰੇਕ ਬੰਦਾ ਆਪਦੇ ਘਰਾਂ ਨੂੰ ਜਾ ਰਿਹਾ ਹੁੰਦਾ ਜੌਬ ਤੋਂ, ਤਾਂ ਕਰਕੇ ਰੋਡਾਂ ਤੇ ਭੀੜ ਵਾਲੀ ਹੁੰਦੀ ਹੈ। ਇਸ ਕਰਕੇ ਹੁਣ ਇਸ ਟਾਈਮ ਪੌਣਾ ਘੰਟਾ ਦਿਖਾਈ ਜਾਂਦਾ। ਇਹ ਤੋਂ ਪਹਿਲਾਂ ਘੰਟਾ ਪਹਿਲਾਂ ਮੈਂ ਲਾ ਕੇ ਦੇਖਿਆ ਸੀ ਮੈਪ ਤੇ, ਸਿਰਫ ਅੱਧਾ ਘੰਟਾ ਦਿਖਾ ਰਿਹਾ ਸੀਗਾ। ਤੇ ਹੁਣ ਇਸ ਟਾਈਮ ਮੀਂਹ ਪੈਣ ਲੱਗਿਆ ਪਿਆ ਪੂਰਾ ਫੁੱਲ, ਤੁਹਾਨੂੰ ਦਿਖਾਉਣਾ ਨਜ਼ਾਰਾ ਦੇਖੋ। ਨੇੜੇ ਆ ਗਿਆ ਬਈ ਸਕੂਲ ਦੇ, ਭੀੜ ਹੀ ਬਹੁਤ ਸੀਗੀ, 1.5 ਘੰਟਾ ਲੱਗ ਗਿਆ ਉਹਨੂੰ। ਕਿਹੜਾ ਇਹ? ਪੈਟਰੀਸੀਆ। ਸੋ ਬਈ ਆਪਾਂ ਆ ਗਏ ਹਾਂ ਸਕੂਲ ਦੇ ਵਿੱਚ। ਇਹ ਵੀ ਜਵਾਕਾਂ ਵਾਲਾ ਆਂਗਣਵਾੜੀ ਸਕੂਲ ਹੈਗਾ ਤੇ ਯਹੂਦੀਆਂ ਦੇ ਜਵਾਕਾਂ ਦਾ ਸਕੂਲ ਹੈਗਾ। ਤੁਹਾਨੂੰ ਦਿਖਾਉਣਾ ਇੱਥੇ ਆਪਾਂ ਨੇ ਕੀ ਕਰਨਾ। ਆਪਾਂ ਨੇ ਨਾ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਆਹ ਬੈਂਚ ਬਣੇ ਹੋਏ ਨੇ, ਇਹਨਾਂ ਦੇ ਵਿੱਚ ਨਾ ਇੱਥੇ ਜਵਾਕ ਸਮਾਨ ਸਿੱਟ ਦਿੰਦੇ ਨੇ, ਪਿੱਛੇ ਸਿੱਟ ਦਿੰਦੇ ਨੇ ਜਾਂ ਗਲਤੀ ਨਾਲ ਡਿੱਗ ਜਾਂਦਾ ਉਹਨਾਂ ਤੋਂ। ਤਾਂ ਕਰਕੇ ਇੱਥੇ ਨਾ ਆਪਾਂ ਨੇ ਹੁਣ ਆਹ ਦੇਖੋ ਇੱਧਰ ਪੀਸ ਲਾਏ ਨੇ ਆਪਾਂ ਨੇ, ਆਹ ਪੀਸ ਲਾਤਾ ਆਪਾਂ ਨੇ ਇੱਕ, ਇਹ ਪੀਸ ਲਾ ਕੇ ਇਹਦੇ ਉੱਤੇ ਹੁਣ ਆਪਾਂ ਨੇ ਜਿਹੜੇ ਉੱਥੇ ਪੀਸ ਵੱਢ ਕੇ ਲਿਆਂਦੇ ਨੇ ਸਰਦੂਲ ਨੇ ਕੱਟੇ ਨੇ ਸ਼ੌਪ ਤੇ, ਉਹ ਆਪਾਂ ਇੱਥੇ ਲਾ ਕੇ ਇਹਨੂੰ ਬੰਦ ਕਰ ਦੇਣਾ। ਯਾਨੀ ਕਿ ਇੱਧਰੋਂ ਪੀਸ ਇਹਦੇ ਉੱਤੇ ਟਿਕ ਜੂ, ਇੱਧਰੋਂ ਇਹਦੇ ਉੱਤੇ ਟਿਕ ਜੂ, ਬੰਦ ਕਰ ਦੇਣਾ ਇਹਦੇ ਬਾਅਦ। ਤੇ ਉਹ ਜਵਾਕ ਆ ਜਿਹੜਾ ਉਹ ਕੂੜਾ ਨਹੀਂ ਸਿੱਟ ਸਕਣਗੇ। ਤਾਂ ਚਲੋ ਆਪਾਂ ਇਹ ਸਾਰੇ ਸਾਰੇ ਕਮਰਿਆਂ 'ਚ ਹੀ ਕਰਨੇ ਨੇ ਇੱਥੇ ਸਕੂਲ ਦੇ। ਸੋ ਇੱਧਰਲੇ ਪੀਸ ਆਪਾਂ ਨੇ ਫਿਕਸ ਕਰਤੇ ਜੀ, ਦੇਖੋ ਕਵਰ ਕਰਤੇ ਸਾਰੇ ਪੀਸ, ਸਾਰੇ ਪੀਸ ਫਿਕਸ ਕਰਤੇ। ਹੁਣ ਇੱਥੇ ਜਵਾਕ ਕੁਛ ਨਹੀਂ ਸਿੱਟ ਸਕਦੇ, ਇੱਥੇ ਪਹਿਲਾਂ ਨਹੀਂ ਗੰਦ ਹੀ ਪਿਆ ਰਹਿੰਦਾ ਸੀਗਾ। ਹੁਣ ਆਪਾਂ ਦੂਸਰੇ ਰੂਮ 'ਚ ਚੱਲਦੇ ਹਾਂ। ਜ਼ਿਆਦਾਤਰ EMPLOYER ਦੀ ਇਹ ਆਦਤ ਹੁੰਦੀ ਹੈ ਵੀ ਉਹਨਾਂ ਆਪਦੇ ਵਰਕਰਾਂ ਨੂੰ ਪੁੱਛਦੇ ਨਹੀਂ, ਕੰਮ ਲਈ ਜਾਂਦੇ ਨੇ ਉਹਨਾਂ ਤੋਂ, ਜਾਂ ਕਈ ਵਾਰ ਓਵਰ ਟਾਈਮ ਕੰਮ ਕਰਦੇ ਉਹਨਾਂ ਨੂੰ ਖਾਣ ਪੀਣ ਨੂੰ ਨਹੀਂ ਪੁੱਛਦੇ। ਹੁਣ ਸਾਡੇ ਵਾਲਾ ਗੋਰਾ ਸਾਨੂੰ ਸਪੈਸ਼ਲ ਪੁੱਛ ਕੇ ਗਿਆ ਮੈਨੂੰ ਤੇ ਸਰਦੂਲ ਨੂੰ, ਕਹਿੰਦਾ ਵੀ ਤੁਸੀਂ ਲੰਚ ਦੁਪਹਿਰ ਦਾ ਕੀਤਾ ਹੈ, ਕਹਿੰਦਾ ਤੁਹਾਨੂੰ ਭੁੱਖ ਲੱਗੀ ਹੋਊਗੀ ਤੇ ਕਹਿੰਦਾ ਮੈਨੂੰ ਦੱਸੋ ਵੀ, ਕਹਿੰਦਾ ਪੀਜ਼ਾ ਲਿਆ ਦਾਂ? ਮੈਂ ਕਿਹਾ ਲੈ ਆਓ, ਲੈ ਆਓ ਪੀਜ਼ਾ। ਮੈਂ ਕਿਹਾ ਹੋਰ ਤਾਂ ਸਾਡੇ ਖਾਣ ਦੀ ਚੀਜ਼ ਹੈ ਹੀ ਨਹੀਂ ਉਰੇ, ਮੀਟ ਮੱਛੀ ਓ ਮਿਲਦਾ ਬਾਕੀ ਸਾਰਾ। ਤੇ ਉਸ ਤੋਂ ਬਾਅਦ 'ਚ ਫਿਰ ਉਹਨੇ ਸਪੈਸ਼ਲ ਪੁੱਛਿਆ, ਕਹਿੰਦਾ ਪੀਣ ਨੂੰ ਕੀ ਚਾਹੀਦਾ, ਕੌਫੀ, ਡਰਿੰਕ? ਮੈਂ ਕਿਹਾ ਪਾਣੀ ਲਿਆ ਦੇ, ਅਸੀਂ ਤਾਂ ਪਾਣੀ ਵਾਲੇ ਬੰਦੇ ਆ। ਯਾਰ ਸਰਦੂਲ ਮੇਰਾ ਪਾਣੀ ਲੈ ਕੇ ਆਏਂਗਾ ਬਾਈ ਬਣ ਕੇ? ਹੈਂ,
ਚੈੱਕ ਕਰੋ ਉਸਤਾਦ ਜੀ, ਚੈੱਕ ਕਰੋ।
ਆਹੋ ਠੀਕ ਹੈ। ਤੇ ਮਤਲਬ ਹੈਂ ਪਾਣੀ ਮੇਰਾ ਯਾਰ ਇੱਧਰ ਨਾਲ ਦੇ ਕਮਰੇ 'ਚ ਪਿਆ, ਆਓ ਕਾਰਨਰ 'ਚ ਪਿਆ ਹੋਊ ਉੱਧਰ।
ਪਾਣੀ ਪਾਣੀ ਕਦਰ
ਚੰਗੇ EMPLOYER ਦੀ ਸਭ ਤੋਂ ਵਧੀਆ ਆਦਤ ਇਹੀ ਹੁੰਦੀ ਹੈ ਕਿ ਉਹ ਆਪਦੇ ਜਿਹੜੇ ਵਰਕਰ ਹੁੰਦੇ ਨੇ ਉਹਨਾਂ ਦੀ ਬਹੁਤ ਇੱਜ਼ਤ ਕਰਦਾ। ਹੁਣ ਦੇਖੋ ਰਾਤ ਦੇ ਹੁਣ ਇਸ ਟਾਈਮ 8 ਵਜੇ ਹੋਏ ਨੇਗੇ, ਸਾਨੂੰ ਇੱਥੇ ਛੱਡ ਗਿਆ ਸਾਡੇ ਵਾਲਾ ਗੋਰਾ ਕੰਮ ਕਰਨ ਨੂੰ। ਉਹਨੂੰ ਕੇਰਾ ਇੱਕ ਪੀਸ ਲਾ ਕੇ ਦਿਖਾਤਾ, ਮੈਂ ਕਿਹਾ ਠੀਕ ਹੈ ਓਕੇ ਆ, ਵੀ ਐਵੇਂ ਹੀ ਕਰਨਾ? ਕਹਿੰਦਾ ਹਾਂ ਠੀਕ ਹੈ ਜਮਾ। ਬਸ ਹੁਣ ਆਪਾਂ ਨੂੰ ਇੱਥੇ ਛੱਡ ਗਿਆ, ਫਾਈਨਲ ਕਰਕੇ ਕੰਮ ਉਹਨੂੰ ਮੈਸੇਜ ਕਰਦਾ, ਨਿਬੜੇ ਕੰਮ, ਉਦੋਂ ਬਾਅਦ ਚੱਲਦੇ ਆਂ ਗੱਡੀ 'ਚ। ਦੇਖ ਲਾ ਕੇ ਕੀ ਕਹਿੰਦਾ, ਇਹਦੇ ਨਿਸ਼ਾਨ ਲਾ ਸਾਈਡਾਂ ਦੇ ਟੱਕ ਪਾਉਣ ਵਾਲਾ।
ਹਲੋ।
ਤੂੰ ਤਾਂ ਯਾਰ ਬਾਹਲਾ ਘੈਂਟ ਬੰਦਾ ਸਰਦੂਲ, ਸਿਰਾ ਬੰਦਾ ਤੂੰ।
ਉਹ ਮੇਰੀ ਗੱਲ ਸੁਣੋ, ਉਹ ਦੋਨੇ ਡਿਵਾਈਡ ਕਰਨਾ, ਦੋਨੇ ਬਾਈ, ਦੋਨੇ ਬਾਈ ਡਿਵਾਈਡ ਕਰਨਾ ਨਹੀਂ।
ਉਹ ਮਲਟੀ ਟੂਲ ਲਿਆ ਭੱਜ। ਹਾਂਜੀ ਹਾਂਜੀ ਹਾਂਜੀ, ਜਾਂ ਭੱਜ ਮਲਟੀ ਟੂਲ ਲੱਗਿਆ ਹੋਇਆ ਨਾ, ਬਸ ਠੀਕ ਹੈ।
ਹਾਂ ਹੈ ਹੀ ਹੋ ਗਿਆ।
ਉਹਦੀ ਸਕੁਅਰ ਦੀ
ਆ ਭਾਈ ਸੁਗੈਰ।
ਉਸਤਾਦ ਫਿਰ ਚੇਲਾ parmveer dhiman ਦਾ ਹੈ ਇੱਥੇ।
ਉਹ ਭਰਾਵਾ, ਸਾਡੇ ਕਾਹਦੇ ਚੇਲੇ?
ਉਸਤਾਦ ਤਾਂ ਉਸਤਾਦ ਹੀ ਹੈ ਨਾ ਯਾਰ। ਮੈਂ ਅੱਖ ਯਾਰ ਮੇਰੀ ਗੱਲ ਸੁਣੋ, ਇਹ ਜਾਂਟੇ ਦਾ ਮੁੰਡਾ ਹੈ, ਜਾਂਟੇ ਦਾ ਮੁੰਡਾ, ਇਹ ਅੱਖ ਵੇਖ ਕੇ ਦੱਸ ਦਿੰਦਾ ਵੀ ਕਿੱਧਰ ਨੂੰ ਜਾਂਦੀ ਹੈ ਯਾਰ ਇਹ ਲੱਕੜ।
ਰੱਬ ਹੈ, ਰੱਬ ਹੈ ਸਭ ਦਾ ਉਸਤਾਦ। ਠੀਕ ਹੈ,
ਹੋਰ ਬਸ ਨਹੀਂ ਗੱਲ।
ਅੰਗਰੇਜ਼ੀ ਚ ਬੋਲਿਆ ਕਰ ਤੂੰ।
ਉਹ ਉੱਥੇ ਮੇਰੀ ਗੱਲ ਸੁਣੋ, ਉਹ ਤਾਂ ਮੈਂ ਬੋਲਦਾ ਉੱਥੇ, ਮੈਂ ਫਿਰ ਬੋਲ ਤਾਂ ਲਵਾਂ, ਪਰ ਫਿਰ ਮੈਂ ਤੁਹਾਨੂੰ ਪੁੱਛਣਾ ਪੈ ਜਾਣਾ, ਫਾਇਦਾ ਕੋਈ?
47 716 ਕੈਨੇਡਾ ਆ ਗਿਆ ਹੁਣ ਤੂੰ, ਫਿਰ ਤੂੰ ਪੇਪਰ ਹੀ ਲੈ ਜਾ ਇੱਥੋਂ।
250 ਸੂਤ, 350 ਸੂਤ ਤੇ ਬਾਕੀ 500 ਤਾਂ ਬਸ ਸਹੀ ਹੈ।
ਆ ਲਾਤਾ ਪੀਸ ਆਪਾਂ ਨੇ, ਦੇਖੋ ਆ ਰਹਿ ਗਿਆ ਇੱਧਰਲਾ ਪੀਸ, ਇਹ ਸਰਦੂਲ ਲਿਆ ਰਿਹਾ ਕੱਟ ਕੇ, ਉਦੋਂ ਬਾਅਦ ਚ ਲਾ ਕੇ ਇਹ ਕਮਰਾ ਹੀ ਫਾਈਨਲ ਹੋ ਜਾਊਗਾ। ਬਾਹਰ ਦਾ ਵਿਊ ਦੇਖ ਲਓ, ਦੇਖੋ। ਤੁਹਾਨੂੰ ਮੈਂ ਨਾ ਇੱਕ ਚੀਜ਼ ਦਿਖਾਉਣਾ, ਸ਼ਾਰਪਨਰ ਚੱਕਣ ਦੀ ਲੋੜ ਨਹੀਂ, ਦੇਖੋ। ਸੋ ਕੰਮ ਆਪਣਾ ਨਿਬੜ ਗਿਆ ਬਈ। ਇਸ ਟਾਈਮ 12 ਵੱਜ ਕੇ ਰਾਤ ਦੇ 10 ਮਿੰਟ ਹੋ ਗਏ ਤੇ ਹੁਣ ਆਪਾਂ ਟੂਲ ਕਲੈਕਟ ਕਰਦੇ ਹਾਂ। ਸਾਰੇ ਗੇਟ ਆਪਾਂ ਲੌਕ ਕਰ ਦਈਏ। ਇਹ ਜਦੋਂ ਹੁਣ ਆਪਾਂ ਨੇ ਕੇਰਾਂ ਲੌਕ ਕਰਤੇ, ਮੁੜ ਕੇ ਖੁੱਲਣੇ ਨਹੀਂ ਹੈਗੇ। ਖੁੱਲ ਜਾਣਗੇ, ਆਪਣੇ ਕੋਲੇ ਚਾਬੀ ਹੈਗੀ ਹੈ ਸੈਂਸਰ ਵਾਲੀ, ਬਟ ਉੱਦਾਂ ਜੇ ਨੂੰ ਕੋਈ ਖੋਲੂਗਾ ਤਾਂ ਖੁੱਲਣਾ ਨਹੀਂ ਹੈਗਾ ਬਿਨਾਂ ਸੈਂਸਰ ਤੋਂ ਲਾਏ। ਤੇ ਆ ਗੋਰੇ ਨੇ ਆਪਣੇ ਵਾਸਤੇ ਪੀਜ਼ਾ ਮੰਗਾਇਆ ਸੀ, ਅੱਧੇ ਵਾਂਗੂ ਬਚਿਆ ਪਿਆ ਪੀਜ਼ਾ। ਬਾਕੀ ਸਰਦੂਲ ਸਿੰਘ ਜੀ ਟੂਲ ਸਾਂਭ ਰਹੇ ਨੇ ਗੱਡੀ 'ਚ। ਆਪਾਂ ਪਹੁੰਚ ਚੁੱਕੇ ਹਾਂ ਸ਼ਾਪ ਤੇ ਬਈ, ਤੇ ਹੁਣ ਆਪਾਂ ਟੂਲ ਅਨਲੋਡ ਕਰਦੇ ਹਾਂ। ਫਿਰ ਉਸ ਤੋਂ ਬਾਅਦ 'ਚ ਆਪਾਂ ਇੱਥੇ ਕਰਾਂਗੇ ਪੀਜ਼ਾ ਗਰਮ। ਟਿਮ ਤੋਂ ਆਪਾਂ ਨੇ ਕੌਫੀ ਫੜ ਲਈ ਸੀ ਤੇ 10-15 ਆਪਾਂ ਨੇ ਪਾਊਚ ਵੀ ਫੜ ਲਏ ਸੀਗੇ, ਕਿਉਂਕਿ ਉਹ ਪੀਜ਼ਾ ਫਿੱਕਲਾ ਜਿਹਾ ਸੀਗਾ। ਇਹ ਤੁਹਾਨੂੰ ਦੱਸਿਆ ਸੀ ਜਿਵੇਂ ਵੀ ਇੱਥੇ ਗੋਰਿਆਂ ਦੇ ਜਿਹੜੇ ਪੀਜ਼ੇ ਬਣਾਉਂਦੇ ਨੇ, ਜਮਾਂ ਫਿੱਕੇ ਜਿਹੇ ਬਣਾਉਂਦੇ ਨੇ, ਇਸ ਕਰਕੇ ਆਪਾਂ ਕੈਚਅਪ ਲੈ ਲਿਆ ਸੀਗਾ ਉੱਥੋਂ ਟਿਮ ਤੋਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਟੂਲ ਅਨਲੋਡ ਕਰ ਦਈਏ, ਕਿਉਂਕਿ ਇਹ ਵੈਨ ਫਿਰ ਆਪਾਂ ਲੈ ਕੇ ਜਾਵਾਂਗੇ ਘਰੇ। ਪੀਜ਼ਾ ਤਾਂ ਫੁੱਕ ਗਿਆ ਹੋਊਗਾ।
15 ਸੈਕਿੰਡ ਰੱਖਿਆ ਕਰੋ, 15 ਤੇ
ਬੱਲੇ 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 ਬੱਲੇ, ਇਹ ਤਾਂ ਅੱਗ ਨਿਕਲਣ ਵਾਲੀ ਹੋ ਗਈ ਯਾਰ।
ਚਲੀਏ।
ਜਾਣ 'ਚ ਹੀ ਫਾਇਦਾ। ਇੱਕ ਮੈਂ ਅੱਜ ਹੋਰ ਗੱਲ ਕਰਨੀ ਸੀ ਵੀ ਨਾ, ਦੋ ਤਰ੍ਹਾਂ ਦੇ ਮਿਸਤਰੀ ਹੁੰਦੇ ਨੇ। ਇੱਕ ਤਾਂ ਉਹ ਹੁੰਦੇ ਨੇ ਜਿਹੜੇ ਆਪਦੇ ਚੇਲਿਆਂ ਨੂੰ ਮਤਲਬ ਪੂਰੀ ਫੁੱਲ ਸਪੋਰਟ ਕਰਦੇ ਨੇ ਵੀ ਉਹ ਅੱਗੇ ਵਧਣ, ਤਰੱਕੀ ਕਰਨ ਤੇ ਆਪਦਾ ਕੰਮ ਕਰਨ।
ਜਿਵੇਂ ਤੁਸੀਂ ਹੋ ਨਾ।
ਹਾਂ, ਕਹਿ ਸਕਦਾ।
ਹਾਂ ਹਾਂ,
ਤੇ ਇੱਕ ਇਹ ਹੁੰਦੇ ਨੇ ਵੀ ਆਪਾਂ ਗੁਣ ਨਹੀਂ ਦੇਣਾ ਕਿਸੇ ਨੂੰ, ਵੀ ਇਹ ਸਿੱਖ ਕੇ ਗਾਹਾਂ ਨਾ ਵਾਜੇ। ਜਿਹੜੇ ਦੂਜੇ ਨੰਬਰ ਵਾਲੇ ਨੇ ਨਾ, ਉਹ ਬੰਦੇ ਉੱਥੇ ਹੀ ਰਹਿੰਦੇ ਨੇ, ਉਹ ਗਾਹਾਂ ਤਰੱਕੀ ਨਹੀਂ ਕਰਦੇ। ਆਪਦੇ ਅੱਖੀਂ ਮੈਂ ਦੇਖ ਰਿਹਾ ਇਸ ਟਾਈਮ ਇੰਡੀਆ 'ਚ ਸੀਗੇ ਜਿਹੜੇ, ਜਿਨ੍ਹਾਂ ਨੇ ਮਤਲਬ ਕੋਈ ਐਦਾਂ ਦੀਆਂ ਚੀਜ਼ਾਂ ਕੀਤੀਆਂ, ਉਹ ਬੰਦੇ ਉੱਥੇ ਹੀ ਨੇ ਅੱਜ।
ਕੋਈ ਬਾਹਲੀ ਤਰੱਕੀ ਵਾਲੀ ਗੱਲ ਨਹੀਂ ਹੈਗੀ। ਹੁਣ ਇੱਥੇ ਕਈ ਲੋਕਾਂ ਨੇ ਇਹ ਵੀ ਕਹਿਣਾ ਵੀ ਜਦੋਂ ਆਪਾਂ ਕਿਸੇ ਦੀ ਹੈਲਪ ਕਰ ਦਿੰਨੇ ਆ ਵੀ ਅਗਲਾ ਬਾਅਦ ਚੋਂ ਆਪਾਂ ਨੂੰ ਨੀਵਾਂ ਦਿਖਾਉਣ ਲੱਗ ਜਾਂਦਾ, ਵੀ ਅਹਿਸਾਨ ਭੁੱਲ ਜਾਂਦਾ। ਪਰ ਮੇਰੀ ਸੋਚ ਇਹ ਹੈ ਵੀ ਜੇ ਆਪਾਂ ਕਿਸੇ ਦੀ ਹੈਲਪ ਕਰ ਹੀ ਦਿੱਤੀ ਤਾਂ ਹੈਲਪ ਹਮੇਸ਼ਾ ਨਿਸਵਾਰਥ ਹੋ ਕੇ ਕਰਨੀ ਚਾਹੀਦੀ ਹੈ। ਜੇ ਮੰਨ ਲਓ ਯਾਰ ਤੁਸੀਂ ਕਿਸੇ ਦੀ ਹੈਲਪ ਕੀਤੀ, ਜੇ ਉਦੋਂ ਬਾਅਦ ਚ ਫੇਰ ਵੀ ਤੁਸੀਂ ਉਹ ਤੋਂ ਆਸ ਰੱਖੋ ਵੀ ਹਾਂਜੀ ਮੈਂ ਇਹਦੀ ਹੈਲਪ ਕਰਤੀ, ਸਾਰੀ ਉਮਰ ਮੇਰਾ ਇਹ ਕਰੇ ਉਹਦੇ ਬਦਲੇ, ਜਾਂ ਮੇਰਾ ਗੁਣਗਾਨ ਕਰੇ ਵੀ ਮੈਂ ਇਹਦੀ ਹੈਲਪ ਕੀਤੀ ਕਿਸੇ ਟਾਈਮ, ਉਹ ਵੀ ਗੱਲ ਗਲਤ ਹੈ। ਤੁਸੀਂ ਬਸ ਆਪਦੇ ਕੰਨੀਓਂ ਚੰਗੇ ਕਰਮ ਕਰੋ, ਅਗਲਾ ਤੁਹਾਡਾ ਅਹਿਸਾਨ ਮੰਨੇ ਨਾ ਮੰਨੇ ਉਹ ਗੱਲ ਵੱਖਰੀ ਹੈ।
ਬਿਲਕੁਲ।
ਤੁਸੀਂ ਆਪਣੇ ਕੰਨੀਓਂ ਚੰਗਾ ਕੰਮ ਕਰਤਾ, ਉਹ ਤੁਹਾਡੇ ਕਰਮਾਂ 'ਚ ਲਿਖਿਆ ਗਿਆ।
ਸਿਆਣੇ ਕਹਿੰਦੇ ਸੀਗੇ ਜੇ ਦਾਨ ਦਿੰਦੇ ਆ ਤਾਂ ਇੱਕ ਹੱਥ ਨਾਲ ਦਿੰਦੇ ਆ ਤਾਂ ਦੂਜੇ ਹੱਥ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਆਪਾਂ ਦਾਨ ਦਿੱਤਾ। ਤਾਂ ਉਹ ਹੈ ਵੀ ਜੇ ਹੈਲਪ ਕੀਤੀ ਹੈ ਨਾ ਤਾਂ ਆਪਣੇ ਮਨ 'ਚ ਨਹੀਂ ਹੋਣੀ ਚਾਹੀਦੀ।
ਠੀਕ ਹੈ, ਹਰ ਇੱਕ ਬੰਦੇ ਦਾ ਮਾੜਾ ਟਾਈਮ ਹੁੰਦਾ। ਮੇਰੀ ਆਦਤ ਇਹ ਹੈ, ਮੈਂ ਨਹੀਂ ਕਦੇ ਭੁੱਲਿਆ ਕਦੇ ਕਿਸੇ ਨੂੰ, ਜਿਹੜੇ ਬੰਦੇ ਨੇ ਵੀ ਆਪਾਂ ਨੂੰ 1 ਰੁਪਈਏ ਦਾ ਵੀ ਸਹਾਰਾ ਲਾਇਆ, ਆਪਾਂ ਨਹੀਂ ਕਦੇ ਭੁੱਲਦੇ। ਆਪਾਂ ਚਾਹੇ ਜਿੱਡੇ ਮਰਜ਼ੀ ਬਣ ਜਾਈਏ ਇਨ ਫਿਊਚਰ 'ਚ, ਜਿੰਨੀ ਮਰਜ਼ੀ ਤਰੱਕੀ ਕਰ ਜਾਈਏ।
ਸਹੀ ਹੈ ਵੀਰੇ। ਯਾਰ ਮੈਂ ਉਹ ਚੀਜ਼ ਦੇਖੀ ਹੈ ਨਾ ਵੀ ਕਈ ਹੁੰਦੇ ਆ ਜਿਵੇਂ ਸਿਖਾਉਂਦੇ ਆ, ਠੀਕ ਹੈ, ਤੇ ਉਹ ਅੱਕਦੇ ਵੀ ਹੈ ਨਾਲ, ਬਟ ਤੂੰ ਅੱਕਦੇ ਵੀ ਹੈ ਵੀ ਦੋ ਵਾਰੀ ਦੱਸਤਾ, ਤਿੰਨ ਵਾਰੀ ਦੱਸਤਾ, ਠੀਕ ਹੈ, ਉਸ ਤੋਂ ਬਾਅਦ ਫਿਰ ਉਹ ਕੀ ਆ, ਮਤਲਬ ਉਹਨਾਂ ਖਿਜਣ ਲੱਗ ਜਾਂਦੇ ਯਾਰ ਵੀ ਤਿੰਨ ਵਾਰੀ ਦੱਸਤਾ, ਠੀਕ ਹੈ, ਹੁਣ ਤੁਸੀਂ ਹੋ, ਮੈਨੂੰ ਤੁਸੀਂ ਹਰੇਕ ਵਾਰੀ ਦੱਸਦੇ ਹੋ, ਚਾਹੇ ਮੈਨੂੰ ਪਤਾ ਹੈ, ਠੀਕ ਹੈ, ਬਟ ਤੁਸੀਂ ਫਿਰ ਵੀ ਦੱਸਣਾ ਹੈ, ਤੁਸੀਂ ਅੱਕਦੇ ਨਹੀਂ।
ਹੈਂ, ਹਾਂ, ਖਿਜਣ ਲੱਗ ਜਾਂਦੇ ਨੇ ਜੇ ਪੁੱਛਦੇ ਹੁੰਦੇ। ਹੂੰ ਹੂੰ
ਮੈਨੂੰ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ। ਨਹੀਂ
ਪਰ ਕਦੇ ਕਦੇ ਮੈਨੂੰ ਇਹ ਲੱਗਦਾ ਹੁੰਦਾ ਵੀ ਸਰਦੂਲ ਕਿਤੇ ਇਹ ਨਾ ਸੋਚਦਾ ਵੀ ਊਂ ਹੀ ਮੈਨੂੰ ਬਾਰ-ਬਾਰ ਕਹੀ ਜਾਂਦਾ ਗੱਲ ਨਾਲ।
ਨਹੀਂ ਬਾਈ, ਨਹੀਂ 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 ਨਹੀਂ, ਮੇਰਾ ਉਹ ਚੀਜ਼ ਸਹੀ ਰਹਿੰਦੀ ਹੈ।
ਹੂੰ
ਹੁਣ ਕੱਲ੍ਹ ਨੂੰ ਮੰਨ ਲਓ ਜੇ ਤੁਸੀਂ ਨਾ ਮੈਨੂੰ ਵਾਰੀ ਵਾਰੀ ਕਹੋ, ਮੈਂ ਉਹ ਚੀਜ਼ ਭੁੱਲ ਜਾ।
ਹੁਣ ਦੇਖ, ਆਪਾਂ ਨੇ ਟੂਲ ਇਕੱਠੇ ਕੀਤੇ, ਹੁਣ ਮੈਂ ਟੂਲ ਇਕੱਠੇ ਕੀਤੇ ਨੇ ਉੱਥੇ ਕੰਮ ਦੇ, ਜਿੰਨੇ ਵੀ ਅਸੀਂ ਸਾਰੇ ਟੂਲ ਇਕੱਠੇ ਕੀਤੇ ਨੇ ਜੋ ਵੀ ਉੱਥੇ ਸਕੂਲ ਵੇਲੇ।
ਹੂੰ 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 ਹੂੰ
ਮੈਂ ਤੈਨੂੰ ਕੀ ਗੱਲ ਕਹੀ ਸੀ?
ਵੀ ਉਹ ਇਕੁਅਲ ਹੁਣ ਸਾਰੇ ਟੂਲ ਜਿੱਥੇ ਜਿੱਥੇ ਪਹਿਲਾਂ ਸੀਗੇ ਉੱਥੇ ਉੱਥੇ ਹੀ ਹੋਣੇ ਚਾਹੀਦੇ ਆ।
ਹਾਂ, ਵੀ ਜਿਹੜਾ ਟੂਲ ਜਿੱਥੇ ਸੀਗਾ ਟੂਲ ਬਾਕਸ ਦੇ ਵਿੱਚ ਉੱਥੇ ਹੀ ਹੋਣਾ ਚਾਹੀਦਾ।
ਹੂੰ
ਹੁਣ ਕੱਲ ਨੂੰ ਤੇਰਾ ਹੈਗਾ ਕਾਲਜ, ਤੂੰ ਬੈਠਾ ਹੋਵੇਂ ਪੇਪਰ 'ਚ, ਮੈਨੂੰ ਟੂਲ ਦੀ ਲੋੜ ਹੈ, ਮੈਨੂੰ ਟੂਲ ਨਾ ਲੱਭੇ, ਮੈਂ ਤੈਨੂੰ ਫੋਨ ਕਰਾਂ, ਤੂੰ ਫੋਨ ਨਾ ਚੱਕੇ।
ਹੂੰ ਸਹੀ ਹੈ।
ਲਾਸਟ ਟਾਈਮ ਕੀ ਹੋਇਆ ਸੀ, 1 ਇੰਚੀ ਦੇ ਪੇਜ ਨਹੀਂ ਸੀ ਮਿਲੇ ਮੈਨੂੰ ਉੱਥੇ toronto ਗਏ ਸੀ ਜਦੋਂ ਕੰਮ ਕਰਨ।
ਹਾਂ।
ਕੰਮ ਕੋਈ ਵੀ ਯਾਰ, ਬਸ ਜ਼ਿੰਮੇਵਾਰੀ ਨਾਲ ਕਰੋ।
ਹੂੰ
ਤੁਹਾਡੇ ਕੰਮ ਕਰਕੇ ਕਿਸੇ ਹੋਰ ਬੰਦੇ ਦਾ ਕੰਮ ਨਹੀਂ ਖੜਨਾ ਚਾਹੀਦਾ।
ਨਹੀਂ ਖੜਨਾ ਚਾਹੀਦਾ, ਸਹੀ।
ਹੁਣ ਜੇ ਕੰਮ ਵਧੀਆ ਕਰਦੇ ਆ, ਐਵੇਂ ਥੋੜੀ ਅਗਲਾ ਗੱਡੀਆਂ ਦੇ ਦਿੰਦਾ ਆਪਾਂ ਨੂੰ। ਠੀਕ ਹੈ, ਚਲੋ ਦੁਨੀਆ ਸਾਰੀ ਹਰ ਇੱਕ ਬੰਦੇ ਨੂੰ ਇੱਕ ਦੂਜੇ ਤੱਕ ਮਤਲਬ ਹੈ, ਦੁਨੀਆ ਸਾਰੀ ਇਸ ਚੀਜ਼ ਨਾਲ ਹੀ ਚੱਲਦੀ ਹੈ, ਉਹਨੂੰ ਪਤਾ ਵੀ ਹਾਂ ਵੀ ਇਹਨਾਂ ਨੇ ਕੰਮ ਕਰਨਾ, ਪਰ ਫੇਰ ਵੀ ਅਗਲਾ ਦੇ ਕਿੰਨੀ ਕਦਰ ਕਰਦਾ। ਬਿਮਾਰ ਹੁੰਨੇ ਆਪਾਂ ਨੂੰ ਫੋਨ ਕਰਕੇ ਪੁੱਛਦਾ ਵੀ ਕਿਵੇਂ ਹੋ, ਠੀਕ ਹੋ।
ਯਾਰ ਬਸ ਸਭ ਤੋਂ ਵੱਡੀ ਗੱਲ ਪਤਾ, ਸਭ ਤੋਂ ਵੱਡੀ ਗੱਲ ਬਾਈ ਪਤਾ ਕੀ ਹੈ ਬਈ, ਇੱਥੇ ਆ ਕੇ ਕੋਈ ਕਿਸੇ ਨੂੰ ਆਪਦੀ ਗੱਡੀ ਨਹੀਂ ਦਿੰਦਾ। ਸਭ ਨੂੰ ਐਂ ਡਰ ਹੁੰਦਾ ਯਾਰ ਕਿ ਜੇ ਹਿੱਟ ਹੋ ਗਈ ਮਾੜੀ ਮੋਟੀ ਤਾਂ ਸਾਡਾ ਨਾਮ ਆਊਗਾ, ਹਨਾ। ਤਾਂ ਐ ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਉਹਨੇ ਆਪਾਂ ਨੂੰ ਗੱਡੀ ਦਿੱਤੀ ਹੈ, ਠੀਕ ਹੈ, ਉਹਨੂੰ ਵੀ ਫਾਇਦਾ ਇਸ ਚੀਜ਼ ਦਾ ਵੀ ਆਪਾਂ ਟਾਈਮ 'ਤੇ ਪਹੁੰਚ ਜਾਂਗੇ, ਆਪਾਂ ਨੂੰ ਇਹ ਚੀਜ਼ ਦਾ ਫਾਇਦਾ ਵੀ ਆਪਾਂ ਟਾਈਮ 'ਤੇ ਘਰੇ ਪਹੁੰਚ ਜਾਂਗੇ।
ਸੋ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। Good morning.